ਸਰ, ਇੱਥੇ ਨਾ ਦੋ ਲੜਕੇ ਆਪਣੇ ਨਹਿਰ 'ਚ ਨਹਾਉਣ ਵਾਸਤੇ ਆਏ ਸੀਗੇ ਤੇ ਉਹਨਾਂ 'ਚੋਂ ਇੱਕ ਬੱਚੇ ਦੀ ਨਾ ਉੱਥੋਂ ਪੈਰ ਫਿਸਲਣ ਨਾਲ ਤੇ ਉਹ ਤਿਲਕ ਗਿਆ ਤੇ ਉਹਦੀ ਡੁੱਬਣ ਨਾਲ ਉਹਦੀ ਡੈਥ ਮੌਤ ਹੋ ਗਈ। 4 ਕੁ ਵਜੇ ਗੋਤਾਖੋਰ ਆਏ ਤੇ ਉਹਨਾਂ ਨੇ ਉੱਥੋਂ ਅੱਧਾ ਕੁ ਕਿੱਲੇ ਦੀ ਵਾਹੀ ਤੇ ਜਿਹੜੀ ਡੈੱਡ ਬੋਡੀ ਉਹਨਾਂ ਨੂੰ ਮਿਲੀ ਹੈ। ਮੇਰਾ ਇਹ ਸੀ ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ ਕੀ?
ਸਰ, ਇੱਥੇ ਨਾ ਦੋ ਲੜਕੇ ਆਪਣੇ ਨਹਿਰ 'ਚ ਨਹਾਉਣ ਵਾਸਤੇ ਆਏ ਸੀਗੇ ਤੇ ਉਹਨਾਂ 'ਚੋਂ ਇੱਕ ਬੱਚੇ ਦੀ ਨਾ ਉੱਥੋਂ ਪੈਰ ਫਿਸਲਣ ਨਾਲ ਤੇ ਉਹ ਤਿਲਕ ਗਿਆ ਤੇ ਉਹਦੀ ਡੁੱਬਣ ਨਾਲ ਉਹਦੀ ਡੈਥ ਮੌਤ ਹੋ ਗਈ। ਉਸ ਤੋਂ ਬਾਅਦ ਸਾਨੂੰ 2 ਕੁ ਵਜੇ ਇੰਟੀਮੇਸ਼ਨ ਮਿਲੀ ਸੀਗੀ ਚੌਂਕੀ 'ਚ ਵੀ ਐਂ ਕਰਕੇ ਇੱਕ ਲੜਕਾ ਡੁੱਬ ਗਿਆ। ਅਸੀਂ ਆਏ ਤੇ ਉਸ ਤੋਂ ਬਾਅਦ ਜੀ 4 ਕੁ ਵਜੇ ਗੋਤਾਖੋਰ ਆਏ ਤੇ ਉਹਨਾਂ ਨੇ ਉੱਥੋਂ ਅੱਧਾ ਕੁ ਕਿੱਲੇ ਦੀ ਵਾਹੀ ਤੇ ਜਿਹੜੀ ਡੈੱਡ ਬੋਡੀ ਉਹਨਾਂ ਨੂੰ ਮਿਲੀ ਹੈ। ਤੇ ਉਹਦਾ ਨਾਮ ਸਰ ਹਰਗੋਬਿੰਦ ਸਿੰਘ ਜੀ, 22 ਸਾਲ ਦੀ ਉਮਰ ਸੀ।
ਕੀ ਨਾਮ ਸੀ ਤੇ ਕਿੰਨੀ ਕੁ ਉਮਰ ਸੀ?
ਤੇ ਉਸ ਤੋਂ ਬਾਅਦ ਜੀ ਹੁਣ ਅਸੀਂ ਉਹਨਾਂ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਸੰਗਰੂਰ ਭੇਜ ਰਹੇ ਹਾਂ ਤੇ 174 ਦੀ ਕਾਰਵਾਈ ਕੀਤੀ ਜਾਊਗੀ।
ਠੀਕ ਸਰ, ਅੱਗੇ ਤੋਂ ਇਸ
ਕਹਿੰਦੇ ਆ ਕਿ ਅਸੀਂ ਜਦੋਂ ਵੀ ਆਉਂਦੇ ਜਾਂਦੇ ਹਾਂ, ਅਸੀਂ ਜਦੋਂ ਗਸ਼ਤ ਵਗੈਰਾ ਕੱਢਦੇ ਹਾਂ, ਅਸੀਂ ਕਹਿੰਦੇ ਹਾਂ ਵੀ ਐਂ ਕਰਕੇ ਇੱਥੇ ਨਾ ਨਹਾਇਆ ਜਾਵੇ, ਇੱਥੇ ਆਲੇ ਦੁਆਲੇ ਰਿੰਗ ਵਗੈਰਾ ਨਹੀਂ ਲੱਗਿਆ ਹੋਇਆ ਤੇ ਪਰ ਵੀ ਫਿਰ ਵੀ ਬੱਚੇ ਨਹੀਂ ਹਟਦੇ ਹੈਗੇ। ਚਲੋ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਦੋਂ ਆਉਂਦੇ ਜਾਂਦੇ ਹਾਂ, ਅਸੀਂ ਕਹਿੰਦੇ ਰਹਿੰਦੇ ਹਾਂ ਵੀ ਨਾ ਇੱਥੇ ਨਹਾਇਆ ਜਾਵੇ।
ਜੀ, ਮੇਰਾ ਨਾਮ ਓਮ ਪ੍ਰਕਾਸ਼ ਚੌਹਾਨ ਜੀ।
ਕੀ ਘਟਨਾ ਹੋਈ ਹੈ ਜੀ ਅੱਜ, ਕੀ ਗੱਲ ਹੋਈ?
ਇਹ ਸਾਨੂੰ 2 ਵਜੇ 2:30 ਵਜੇ ਸ਼ੰਕਰ ਭਾਰਦਵਾਜ ਜੀ ਨੇ ਫੋਨ ਕਰਿਆ ਤੀ ਇਹ ਬੰਦਾ ਡੁੱਬ ਗਿਆ, ਜਲਦੀ ਜਾਓ ਉੱਥੇ। ਅਸੀਂ ਜਦੇ ਭੱਜੇ ਨਾ, ਫਟਾਫਟ ਗੱਡੀ ਸਟਾਰਟ ਕਰੀ ਔਰ ਫਟਾਫਟ ਆਏ ਅਸੀਂ। ਉਹਦੇ 20 ਮਿੰਟਾਂ ਦੇ ਵਿੱਚ ਗ੍ਰਿਡ ਦੇ ਵਿੱਚ ਬੰਦਾ ਪਿਆ ਸੀ, ਕੱਢ ਕੇ ਦੇ ਦਿਆ।
ਕਿਵੇਂ ਦੇਖਦੇ ਘਟਨਾ ਕੀ ਲੱਗ
ਇਹ ਜੀ ਦਿਨੋਂ ਦਿਨ ਘਟਨਾ ਵੱਧਦੀ ਜਾ ਰਹੀ ਹੈ। ਨਹਿਰ ਮਾ ਨਹਾਉਣ ਵਾਲੇ ਕਹੀਂ ਤਿੰਨ ਡੁੱਬ ਰਹੇ, ਕਹੀਂ ਚਾਰ ਡੁੱਬ ਰਹੇ, ਕਹੀਂ ਪੰਜ ਡੁੱਬ ਰਹੇ ਆ ਇਕੱਠੇ ਹੀ। ਸਾਡੀ ਸਾਰੀ ਟੀਮਾਂ ਗਈ ਹੋਈਆਂ ਦੂਰ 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 ਦੂਰ, ਬੰਦੇ ਵੀ ਨਹੀਂ ਪੂਰੇ ਪਰਨੇ ਤੇ ਇੱਧਰ ਜਾਓ ਉੱਧਰ ਜਾਓ, ਕਹੀਂ 90 ਡੁੱਬ ਰਿਹਾ, ਕਹੀਂ ਕਹੀਂ। ਇਹ ਰੋਕ ਲੱਗਣੀ ਚਾਹੀਦੀ ਜੀ ਨਹਿਰਾਂ ਦੇ ਨਹਾਉਣ ਵਾਲੇ, ਸੂਏ ਤੇ ਨਹਾਉਣ ਵਾਲੇ ਬੰਦਿਆਂ ਤੇ।
ਹਾਂਜੀ।
ਮੁੰਡੇ ਦਾ ਨਾਮ ਹਰਗੋਬਿੰਦ ਸਿੰਘ ਸੀ ਗੱਗੂ।
ਕਿਹੜਾ ਪਿੰਡ ਹੈ ਜੀ?
ਚੰਨੋ ਤੋਂ ਜੀ।
ਕੀ ਘਟਨਾ ਹੋਈ ਹੈ ਜੀ ਅੱਜ?
ਘਟਨਾ ਤਾਂ ਜੀ ਉਰੇ ਨਹਾਉਣ ਆਏ ਤੇ ਜੀ ਬਸ। ਨਹਾਉਣ ਨਾਲ ਉਹਦੇ ਫਰੈਂਡ ਆਏ ਤੇ ਉਹ ਵੀ ਨਾਲ ਆਏ ਤੇ, ਤਿੰਨੇ ਜਾਣੇ ਆਏ ਤੇ ਜੀ।
ਕੌਣ ਹੋਣਾ ਸੀ? ਕੌਣ ਹੋਣਾ ਸੀ? ਕੀ ਨਾਮ ਸੀ ਉਹਦਾ ਜੀ?
ਗੱਗੂ, ਗੱਗੂ ਚੰਨੋ ਤੋਂ।
ਕਿੰਨੀ ਕੁ ਉਮਰ ਸੀ ਜੀ?
ਉਮਰ 22 ਸਾਲ ਸੀ।
ਪਿਤਾ ਦਾ ਨਾਮ ਕੀ ਸੀ?
ਕੌਰ ਸਿੰਘ ਜੀ।
ਕਿਵੇਂ ਘਟਨਾ ਹੋਈ ਹੈ? ਕਿੰਨੇ ਕੁ ਵਜੇ ਦੀ ਘਟਨਾ ਹੋਈ ਹੈ ਅੱਜ?
2:30 ਵਜੇ ਦੀ ਟਾਈਮ ਸੀਗਾ ਜੀ ਬਸ। ਹੁਣ ਤੈਰਨਾ ਨਹੀਂ ਆਉਂਦੀ, ਉਹਨੇ ਛਾਲ ਮਾਰੀ ਨਾ।
ਤੇ ਤੁਹਾਨੂੰ ਕਦੋਂ ਕੁ ਪਤਾ ਲੱਗਿਆ ਜੀ?
ਪਤਾ ਤਾਂ ਬਸ ਜਦ ਹੀ ਲੱਗ ਗਿਆ ਸੀ, ਉਹਦੇ ਨਾਲ ਦੇ ਮੁੰਡਿਆਂ ਨੇ ਫੋਨ ਕਰਤਾ ਸੀ ਜੀ।
ਤੇ ਹੁਣ ਨਹਿਰ 'ਚ ਇਸ ਟਾਈਮ ਸਰਚ ਕਰ ਰਹੇ ਨੇ ਸਰਵਿਸ ਟੀਮ?
ਹਾਂਜੀ ਹਾਂ, ਗੋਤਾਖੋਰ ਆਏ ਹੋਏ ਨੇ, ਉਹ ਲੱਭਣ ਲੱਗ ਰਹੇ ਦੇ, ਸ਼ਾਇਦ ਦੇਖ ਰਹੇ ਨੇ ਜੀ, ਲੱਭ ਗਏ ਜੀ ਸ਼ਾਇਦ, ਦੇਖਦੇ ਆ ਜਾ ਕੇ।
ਤੂੰ ਲੱਭ ਗਈ ਯਾਰ? ਓਕੇ।
ਬਲਜਿੰਦਰ ਸਿੰਘ ਗੋਗੀ, ਸਾਬਕਾ ਚੇਅਰਮੈਨ।
ਗੋਗੀ ਜੀ, ਕੀ ਘਟਨਾ ਹੋਈ ਇਹਨਾਂ ਨਾਲ?
ਅੱਜ ਮੁੰਡੇ ਆਏ ਸੀ ਨਹਾਉਣ ਉਰੇ ਨਹਿਰ ਦੇ ਵਿੱਚ, ਜਿਹੜਾ ਬਹੁਤ ਦੁਖਦਾਈ ਘਟਨਾ ਹੈ ਵੀ ਇੱਕ ਸਾਡੇ ਪਿੰਡ ਦਾ ਨੌਜਵਾਨ ਜਿਹੜਾ ਗੱਗੂ ਦੀ ਮੇਨ ਨੇਮ ਗੋਬਿੰਦ ਹੈ, ਆ ਕੇ ਉਹ ਵੱਡੀ ਨਹਿਰ ਦੇ ਵਿੱਚ ਕਿਤੇ ਨਹਾਉਣ ਦਾ ਉਹ ਕੀਤਾ, ਉਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ ਨਹੀਂ ਗਿਆ, ਜਿਹੜਾ ਕਿ ਵੀ ਉਹ ਅੱਜ ਡੁੱਬ ਗਿਆ।
ਕਿੰਨੇ ਕੁ ਵਜੇ ਇਹ ਘਟਨਾ ਤੁਹਾਨੂੰ ਪਤਾ ਲੱਗੀ ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਤਕਰੀਬਨ ਮੈਨੂੰ 2:30 ਵਜੇ ਫੋਨ ਆਇਆ ਹੈ। ਬਸ ਮੈਂ ਇੱਕ ਭੋਗ ਸੀ, ਉੱਥੋਂ ਘਰੇ ਪਹੁੰਚੇ, ਨਾਲ ਦੀ ਨਾਲ ਹੀ ਇਹਦੇ ਬ੍ਰਦਰ ਦਾ ਫੋਨ ਆਇਆ ਛੋਟੇ ਦਾ ਵੀ ਤਾਇਆ ਜੀ ਆਓ ਭੱਜ ਕੇ, ਵੀ ਆਹ ਘਟਨਾ ਵਾਪਰ ਗਈ। ਮੌਕੇ 'ਤੇ ਮੈਂ ਉਹਦੇ ਦਾਦਾ ਜੀ ਸਾਡੇ ਨਾਲ ਹੀ ਹੈ, ਦਾਦਾ ਜੀ ਨੂੰ ਨਾਲ ਹੀ ਬਿਠਾ ਕੇ ਨਾਲ ਲੈ ਕੇ ਮੈਂ ਉਰੇ ਪਹੁੰਚ ਗਏ। ਨਾਲ ਦੀ ਨਾਲ ਪ੍ਰਸ਼ਾਸਨ ਆ ਗਿਆ ਤੇ ਐਸਡੀਐਮ ਸਾਹਿਬ ਨੂੰ ਅਸੀਂ ਕੁਦਰਤੀ ਮੈਂ ਜਿਹੜੇ ਗੋਤਾਖੋਰ ਨੇ ਪਟਿਆਲੇ ਗੱਲ ਕਰੀ, ਉਹਨਾਂ ਨੇ ਫਿਰ ਜਿਹੜੇ ਆਪਣੇ ਨਾਭੇ ਤੋਂ ਗੋਤਾਖੋਰ ਨੇ ਉਹਨਾਂ ਦੀ ਡਿਊਟੀ ਲਈ, ਉਹਨਾਂ ਨੂੰ ਆ ਕੇ ਉਹਨਾਂ ਨੇ ਆ ਕੇ ਫਿਰ ਇਹਨਾਂ ਨੂੰ ਜਿਹੜੀ ਡੈੱਡ ਬੋਡੀ ਸਾਨੂੰ ਲੱਭ ਕੇ ਦਿੱਤੀ।
ਕੀ ਮੰਗ ਕਰ?
ਮੰਗ ਕਰਦੇ ਵੀ ਗਰੀਬ ਪਰਿਵਾਰ ਹੈ ਬਹੁਤ ਜ਼ਿਆਦਾ, ਇਕੱਲਾ ਹੀ, ਪਹਿਲਾਂ ਬਾਪ ਦੀ ਡੈਥ ਹੋਈ ਹੋਈ ਸੀ, ਦਾਦਾ ਪਾਲ ਰਿਹਾ ਤੇ ਵੀ ਇਹਦੀ ਪ੍ਰਸ਼ਾਸਨ ਤੇ ਇਹੀ ਮੰਗ ਹੈ ਵੀ ਜਿਹਦੀ ਆਰਥਿਕ ਸਹਾਇਤਾ ਪਰਿਵਾਰ ਨੂੰ ਦੇਖ ਕੇ ਇਹਦੀ ਆਰਥਿਕ ਸਹਾਇਤਾ ਕੀਤੀ ਜਾਵੇ।
ਹਾਂ ਸਰ ਆਪਣਾ।
ਮੈਂ ਨਾਇਬ ਤਹਿਸੀਲਦਾਰ ਭਵਾਨੀਗੜ੍ਹ।
ਸਰ, ਇੱਕ ਅੱਜ ਘਟਨਾ ਹੋਈ ਹੈ ਨਹਿਰ ਦੇ ਵਿੱਚ, ਕੀ ਘਟਨਾ, ਕੀ ਗੱਲ ਹੋਈ?
ਇਹ ਬੱਚੇ ਉਰੇ ਨਹਾਉਣ ਆਏ ਸੀਗੇ ਚੰਨੋ ਤੋਂ ਤੇ ਇੱਕ ਜਣਾ ਨਹਿਰ 'ਚ ਡੁੱਬ ਗਿਆ। 2:30 ਵਜੇ ਦੀ ਘਟਨਾ ਤੇ ਨਾਲ ਗੋਤਾਖੋਰ ਮੰਗਵਾਏ ਗਏ, ਜਿਨ੍ਹਾਂ ਨੇ ਉਹਦੀ ਬੋਡੀ ਹੁਣ ਕੱਢ ਲਈ ਹੈ। ਹੁਣ ਇਹਨੂੰ ਪੁਲਿਸ ਪ੍ਰਸ਼ਾਸਨ ਦੇ ਨਾਲ ਪੋਸਟਮਾਰਟਮ ਲਈ ਭੇਜਿਆ ਜਾ ਰਿਹਾ।
ਸਰ, ਕੋਈ ਹੋਰ ਕੋਈ ਘਟਨਾ ਲੱਗੀ, ਕੋਈ ਨਜ਼ਰ ਆਈ ਕੋਈ ਸਾਹਮਣੇ ਜਾਂ ਕੋਈ ਮਾੜੀ ਮੋਟੀ ਗੱਲ?
ਹਾਲੇ ਤਾਂ ਸਾਨੂੰ ਕੋਈ ਨਹੀਂ ਆਈ। ਅੱਗੇ ਤੋਂ ਇੱਥੇ ਅਸੀਂ ਅਨਾਉਂਸਮੈਂਟ ਕਰਾ ਦਾਂਗੇ ਵੀ ਇਸ ਨਹਿਰ 'ਚ ਨਾ ਨਹਾਇਆ ਕਰੇ।
ਠੀਕ ਹੈ ਜੀ।